बड़े-बड़े ने तन ਵਿੱਚੋਂ ਮਨ ਦੀ ਖੋਜ ਆਪਣੇ ਮਨ ਆਪੇ ਖੋਜ ਲਈ ਹੋਇਆ ਤੇ ਆਲਖ ਨਹੀਂ ਆਵਨ ਫਿਰ ਆਤਮਾ ਨਿਕਲ ਕੇ ਜਾਂਦੀ ਹੈ ਕਿਸੇ ਨੇ ਦੇਖੀ ਹੈ ਅਲਖੇ ਹੈ ਫਿਰ ਆ ਆਤਮਾ ਕਿੱਦਾਂ ਲਖੇ ਆਤਮਾ ਨੂੰ ਸਮਝ ਕੋਈ ਦੱਸ ਸਕਦਾ ਆਤਮਾ ਕੀ ਹੈ ਕਿਵੇਂ ਜੁੜੀ ਹੋਈ ਹੈ ਸ਼ਰੀਰ ਤੋਂ ਇਹ ਛੱਡ ਦੀਏ ਜੋੜ ਕੇ ਰੱਖ ਕੇ ਦਿਖਾਉਂ ਡਾਕਟਰ ਕੋਈ ਰੱਖ ਕੇ ਦਿਖਾਵੇ ਇਹ ਜੋੜ ਕੇ ਦਿਖਾਵੇ ਅਲੱਗ ਹੋਈ ਨਾ ਜੁੜੇ ਨਾ ਜੁਣੀ ਹੋਈ ਅਲੱਗ ਹੋਵੇ ਸਮਝ ਆ ਰਹੀ ਹੈ ਹੋਜੀ ਇਹ ਅਮਿਤ ਤੇਜ ਅਛੈ ਅਤੋਲ ਅਵਿੱਤ ਤੇਜ ਹੈ ਉਹ ਤੇਜ ਕਿਨਾਂ ਜਿਹੜਾ ਵਿਡਤੀ ਤੋਂ ਭਰੇ ਹੋਵੇ ਉਹਨੂੰ ਅਵਿੱਤ ਕਹਿੰਦੇ ਨੇ ਮਿਲਿਆ ਨਾ ਜਾ ਸਕੇ ਇੱਕ ਤਾਂ ਹੁੰਦਾ ਅਤੁੱਲ ਉਹ ਤੋਲਿਆ ਨਹੀਂ ਜਾ ਸਕਦਾ ਜਿਹੜਾ ਨਾਪਿਆ ਨਹੀਂ ਜਾ ਸਕਦਾ ਉਹਨੂੰ ਅਵਿੱਤ ਕਹਿੰਦੇ ਨੇ ਇਕੋ ਨਾਪੇ ਖੁੰਦਾ ਤੋਲ ਇਹ ਤੋਲ ਹੀ ਹੁੰਦਾ ਤੋਲਾ ਜਿਹੜਾ ਨਾਪ ਨਹੀਂ ਹੁੰਦਾ ਵਿਤ ਨਾਪ ਤੋਲੇ ਹੁੰਦਾ ਨਾ ਤਪਾਂ ਕਿਸੇ ਭਾਂਡੇ ਚ ਪਾ ਕੇ ਤੋਲਾਂ ਕਿ ਤਖੜੀ ਤੇ ਝੜ ਕੇ ਇਹ ਵੱਟੇ ਨਾਲ ਵਿਤ ਹੁੰਦਾ ਨਾਪ ਤੋਂ ਭਰੇ ਹੈ ਨਾ ਪਿਆਰੀ ਜਾ ਸਕਦਾ ਕੋਈ ਐਡਾ ਭਾਂਡਾ ਹੋਵੇ ਦਾ ਨਾਪੇ ਨਾਪੇ ਗਾਜ ਪਾ ਕੇ ਸੂਤ ਨਾਲ ਪਾੜੀ ਕਰਨਾ ਪੂ ਕਬੜ ਖਾਇ ਤੇ ਨਾ ਪਾਣ ਅਛਾ ਇਹ ਅਤੋਲ ਅਛਾ ਇਹ ਨਾ ਅਛਾ ਇਹ ਉਹ ਜਰਰ ਹੋਊ ਤਾਂ ਪਰੇ ਅਛਾ ਹੁੰਦਾ ਜਿੱਦੀ ਜੋ ਜੋ ਤਾਂ ਘਟਦੀ ਨਹੀਂ ਹੈ ਅਤੋਲ ਅਤੋਲੇ ਤੋਲੇ ਵੀ ਜਾ ਸਕਦਾ ਉਹ ਵੀ ਤੇ ਵੀ ਹੈ ਅਤੋਲ ਵੀ ਹੈ ਦੋਏ ਕਹਤੈ ਨਾ ਤੋਲੋ ਅਤੋਲ ਤੋਲੇ ਵੀ ਜਾ ਸਕਦਾ ਮਤਨਾਂ ਪੈ ਨਹੀਂ ਜਾ ਸਕਦਾ ਅਛਾ ਵੀ ਹੈ ਔਰ ਉਹਨੇ ਘਟਣਾ ਵੀ ਹੈ ਨਹੀਂ ਨਾ ਘਟਣਾ ਹੈ ਨਾ ਟੋਲਿਆ ਜਾ ਸਕਦਾ ਨਾ ਨਾ ਪੈ ਜਾ ਸਕਦਾ ਜਿਹੇ ਧਿਆਨ ਕਾਜ ਮੁਣੀ ਜਨ ਅਨੰਤ ਬਸ ਸਰਬ ਮੁਣੀ ਜਨ ਬਿਆਨ ਤੋਂ ਮੁਣੀ ਜਨ ਦਾ ਧਿਆਨ ਕਾਜੇ ਲੱਗੇ ਰਹਿੰਦੇ ਧਿਆਨ ਧਰ ਕੇ ਇਹ ਹੈ ਕੀ ਐਸਾ ਸਮਝਣ ਨੂੰ ਲੱਗੇ ਰਹਿੰਦੇ ਨੇ ਉਹ ਕੀ ਵਸਤੂ ਹੋਈ ਇਹ ਜੀ ਚਾਚਾ ਕਰਦੇ ਰਹਿੰਦੇ ਨੇ ਇੱਕ ਦੂਰੇ ਵਿੱਚ ਕੀ ਹੋ ਸਕਦਾ ਫਿਰ ਹਨਾ ਨੇ ਇਹ ਵੀ ਬਤਾ ਵੀ ਤੂ ਲੋਹੀ ਆਪਣੇ ਆਪ ਨੂੰ ਦੇਖ ਲੈ بس ਆ ਨਹੀਂ ਕਿਸਨ ਕਬੀਰ ਨੇ ਜਾਂ ਲਖੋਜਿਆ ਤਾਂ ਕਹਿੰਦਾ ਸੋਈ ਮੁੜ ਕੇ ਤੂੰ ਪਿਆ ਜਾ ਕੋ ਕਹਤਾ ਔਰ ਜਿਹਨ ਔਰ ਸਮਝਦਾ ਜਿਹਦਾ ਧਿਆਨ ਦਰਦਾ ਤਾਂ ਤੂੰ ਆਪੇ ਆਪਣੇ ਆਪ ਨੂੰ ਹੀ ਖੋਜ ਲੈਂਦਾ ਇਹ ਦੱਸਿਆ ਨਹੀਂ ਕਿਸਨ ਇਹ ਦੱਸਿਆ ਉਹਨਾਂ ਗ੍ਰੰਥਾਂ ਨੇ ਜਿਹੜੇ ਜਾ ਕੇ ਪੜੇ ਮੰਗਰ ਕਬੀਰ ਨੇ ਵੀ ਬਾਹਰੋਂ ਦੀ ਲੰਬੀ ਦਾ ਦੋਈ ਲੰਬੀ ਦਾ ਕਈ ਕਈ ਕਲਪ ਜੋਗ ਸਾਧਤ ਦੁਰੰਤ ਕਈ ਕਲਪ ਜੋਗ ਸਾਧਤ ਦੁਰੰਤ ਇਹ ਜਿਹੜੀ ਦੂਰੀ ਆ ਨਾ ਸਮਝਣ ਦੀ ਨਹੀਂ ਸਮਝ ਆ ਰਿਹਾ ਨਾ ਸਮਝਣ ਜਾਂ ਸਮਝ ਲਿਆ ਨਾਲ ਮਿਲ ਕੇ ਜੁੜ ਕੇ ਬੇਸਮਝੀ ਆ ਸਮਝਦੀ ਦੂਰੀ ਦੇ ਮਿਟਾਉਣ ਵਾਸਤੇ ਕਈ ਕਲਪਯੋਗ ਕਈ ਲੋਕਾਂ ਨੇ ਜੋ ਕਲਪੇ ਹੋਏ ਨੇ ਜੁੜਦੇ ਸਾਧਨ ਬਹੁਤ ਸਾਰੀਆਂ ਬੱਤਾ ਕਲਪੀਆਂ ਹੋਈਆਂ ਨੇ ਬਹੁਤ ਸਾਰੀਆਂ ਬੱਤਾ ਬਣਾ ਲੀਆਂ ਸੋਚੀਆਂ ਹੋਈਆਂ ਨੇ ਬਣਾਈ ਘੜੀਆਂ ਹੋਈਆਂ ਨੇ ਬੱਤਾ ਕੋਈ ਕਹਿੰਦਾ ਐ ਹੋ ਜੂ ਉਦੋਂ ਬਲਾਬ ਕੋਈ ਕਹਿੰਦਾ ਐ ਹੋਜੂ ਕੋਈ ਕਹਿੰਦਾ ਐ ਹੋਜੂ ਅਨੇਕ ਬੱਤਾ ਬਣ ਗਿਆ ਜੋ ਦੇਸਾਂ ਦੇ ਬਹੁਤ ਸਾਰੇ ਕਲਪਲੇ ਤਨ ਸੀਤ ਕਾਮ ਵਰਖਾ ਸਹੰਤ ਆਪਣੇ ਸਰੀਰ ਦੇ ਉੱਤੇ ਵਰਖਾ ਗਰਮੀ ਸੀਤ ਯਾਨੀ ਕਾਰ ਨਹੀਂ ਬਣਾਇਆ ਬਾਹਰੇ ਬੈਠੇ ਵੀ ਪਈ ਜਾਵੇ ਧੁੱਪ ਜਿੰਨੀ ਵਰਜੀ ਪਈ ਜਾਵੇ ਜਿੱਦੀ ਮਰਜੀ ਕੋਰਾ ਕਕਰ ਪਈ ਜਾਵੇ ਉਹ ਕਿਉਂ ਸਹਾਰਿਆ ਹੈ ਜੋਗ ਵਾਸਤੇ ਕਿ ਕਿ ਵੀ ਜੋਗ ਦਾ ਸਾਧਨ ਕਹਿੰਦੇ ਵੀ ਜਾਇਆ ਜਾਓ ਦੁੱਖ ਤਾਂ ਤਾਂ ਸਹੀ ਜਾਓ ਪਾਣੇ ਚ ਰਹੋ ਉਹਨਾਂ ਨੇ ਬਣਾ ਲਿਆ ਕਈ ਕਲਪ ਇੱਕ ਆਸਣ ਬਿਤੰਤ ਕਈਆਂ ਨੇ ਇਹ ਕਲਪ ਲਿਆ ਵੀ ਇੱਕੋ ਆਸਣ ਤੇ ਬੈਠੇ ਰਹਿਣਾ ਡੋਲ ਆਪੇ ਬਣ ਜੂ ਆ ਕੇ ਇਹ ਇੱਕ ਆਸਣ ਤੇ ਬੈਠੇ ਨਹੀਂ ਇਹ ਸਵਲ ਨਾਲ ਸੰਤੋਖ ਨਾਲ ਆਪੇ ਖਬਰ ਲਊਗਾ ਉਹਨਾਂ ਨੇ ਮੰਨ ਲਿਆ ਬੁੱਧਿਆ ਹੋਇਆ ਕੁਝ ਕੁਝ ਉਹ ਕਹਿੰਦੇ ਭਾਈ درخت ਉੱਥੇ ਖੜੇ ਰਹਿੰਦੇ ਨੇ ساری ਉਮਰ ਉਹਨਾਂ ਨੂੰ ਤਾਂ ਮਿਲਿਆ ਨਹੀਂ ਆ ਕੇ ਕਿਸੇ ਨੂੰ ਤੈਨੂੰ ਪਛਾਣ ਹੋਏਗਾ ਪੱਥਰ ਜਿੱਥੇ ਪਿਆਰਾਂ ਉੱਥੇ ਪਿਆਰ ਹੈ ਤਾਂ ਇਹ ਜਿਹੜੇ ਪਿੱਛੇ ਖੰਡਣ ਕੀਤੇ ਹੈ ਨਾ ਉਹੀ ਗੱਲ पे ਹੋ ਜੇ ਦੇਖੋ ਇੱਥੇ ਉਹ ਦੱਸਦੇ ਆ ਕੁਝ ਕਰ ਰਹੇ ਤੇ ਪਿੱਛੇ ਖੰਡਣ ਉਹ ਇਹੀ ਕੀਤੇ ਹਨ ਫਿਰ ਪੱਥਰ ਪਈ ਰਹਿੰਦੇ ਨੇ ਹ ਕਈ ਯਤਨ ਜੋਗ ਵਿਦਿਆ ਵਿਚਾਰ ਕਈ ਯਤਨ ਕਰ ਲੈਣੇ ਜੋਗ ਦਾ ਯਤਨ ਕੀ ਹੈ ਬਿਦਿਆ ਵਿਚਾਰਨ ਲੋ ਤਰ੍ਹਾਂ ਤਰ੍ਹਾਂ ਦੇ ਗ੍ਰੰਥ ਪੜ੍ਹਨੇ ਪੜ੍ਹਿਆ ਜਾਂਦੇ ਨੇ ਯੂਨੀਵਰਸਿਟੀਾਂ ਵਿੱਚ ਪੜ੍ਹਿਆ ਜਾਂਦੇ ਪਰ ਇਹ ਤਾਂ ਉਹੀ ਪੜ੍ਹਦੇ ਨੇ ਇਹਨਾਂ ਨੂੰ ਜੋਗ ਤੇ ਕੀ ਲੈਣਾ ਹੈ ਇਹ ਤਾਂ ਆਪਣੀ ਕੋਈ ਕਿਤਾਬ ਲਿਖਣ ਵਾਸਤੇ ਪੜ੍ਹਦੇ ਹੁੰਦੇ ਇਹਨਾਂ ਨੂੰ ਜੋਗ ਤੋਂ ਕੀ ਲੈਣਾ ਜੋਗ ਧਾਰਮਿਕ ਲੋਕਾਂ ਦਾ ਵਿਸ਼ਾ ਹੈ ਵਿਤਵਾਨਾਂ ਦਾ ਵਿਸ਼ਾ ਜੋਗ ਨਹੀਂ ਹੁੰਦਾ ਵਿਤਵਾਨਾ ਹੁੰਦਾ ਵੀ ਦੋ ਚਾਰ ਕਿਤਾਬ ਇੱਧਰ ਉੱਧਰ ਪੜ੍ਹੀਆਂ ਕਿਤਾਬ ਲਿਖਤੀ ਚਲ ਆਪਣਾ ਨਾ ਹੋ ਗਿਆ ਉਦੀ ਬਰਫਲੀ ਬਣ ਗਈ ਸਰਕਾਰ ਨੂੰ ਇਹ ਹੋਇਆ ਵੀ ਹਾਂ ਵੀ ਇਹ ਉਹ ਕਰਦਾ ਉਹ ਕਰਦਾ ਇੱਜਤ ਹੋ ਗਈ ਐਨਾ ਕੋਈ ਤਾਂ ਜਿਆਦਾ ਨਹੀਂ ਹੁੰਦਾ ਇਹਨਾਂ ਸਾਧਨ ਤ ਤਦਪ ਪਾਵਤਨ ਪਾਰ ਸਾਧਨ ਤ ਤਦ ਤ ਬੜੀ ਸਾਧਨਾ ਕਰ ਰਹੇ ਹੋ ਦੀ ਲੋਕ ਬੜੀ ਤਕੜੀ ਸਾਧਨਾ ਕਰ ਰਹੇ ਨੇ ਫਿਰ ਵੀ ਪਾਰ ਨਹੀਂ ਪਾਇਆ ਜਾ ਸਕਦਾ ਢੀ ਸਮਝ ਆ ਰਹੀ ਕੀ ਹੈ ਪਾਵਤਨ ਪਾਰ ਇੰਨਾ ਕੁਛ ਕਰਕੇ ਤਾਂ ਪਾਰ ਨਹੀਂ ਪਾਉਂਦੇ ਆ ਇਹ ਜਿਹੜੇ ਚਬਰ-ਚਬਰ ਉਹ ਨਹੀਂ ਜਾਂਦੇ ਇਹਨਾਂ ਨੇ ਵਾਰ ਕਿਵੇਂ ਪਾ ਲਈ ਉਹ ਵਿਦਵਾਨ ਹੀ ਆਲੇ ਜਿਹੜੇ ਨੇ ਆਏ ਵਿਦਵਾਨ ਨੇ ਕਦੀ ਕਦਾ ਪੜ੍ਹ ਕੇ ਲਿ ਟਿਪੜੀ ਅਗਰ ਯਦਨ ਗ੍ਰੰਥਾ ਤੇ ਆ ਇੰਨਾ ਕੁਛ ਆਲੇ ਨੂੰ ਤਾਂ ਪਤਾ ਨਹੀਂ ਲੱਗਿਆ ਕੀ ਹੈ ਇਹਨਾਂ ਨੂੰ ਕਿਵੇਂ ਪਤਾ ਲੱਗਿਆ ਜਿਹੜੇ ਹੋਰੇ ਤੁਰੇ ਫਿਰਦੇ ਨੇ ਵੀ ਥਿਗੜੂਏ ਉਹ ਤਾਂ ਥਿਗੜੂ ਨੇ ਸਾਰੇ ਉਹ ਆਇਆ ਲਿਖੀ ਜਾਂਦਾ ਰਹੇ ਬੋਝੌਲੀ ਮਾਰੀ ਜਾਂਦੇ ਨੇ ਇੰਨਾ ਕੁਝ ਕਰ ਰਹੇ ਨੇ ਲੋਕ ਸਭ ਕੁਝ ਛੱਡ ਗਏ ਉਹਨਾਂ ਨੇ ਬਦੀ ਪਾਰ ਪਾਇਆ ਤੁਹਾਨੂੰ ਪਤਾ ਲੱਗਿਆ ਗੁਰਨਾਥ ਦੀ ਮਤ ਕੀ ਹੈ ਅਸਲ ਜੋ ਤੇਰੀ ਆਪਣੀ ਮਤ ਹੈ ਉਹ ਨਾਨਕ ਦੀ ਮਤ ਨਹੀਂ ਗੁਰਨਾਕ ਦੀ ਮਤ ਹੈ ਤੈਨੂੰ ਕਈ ਜਨੂਜਿੜੀ ਪਤਾ ਲੱਗਣਾ ਐਦਾਂ ਨਹੀਂ ਪਤਾ ਲੱਗਦਾ ਹੁੰਦਾ ਉਹ ਮਤਨਾਂ ਦਾ ਜੋ ਕੋਈ ਵਿਆਖਿਆ ਕਰ ਠੀਕ ਵਿਆਖਿਆ ਕਰ ਇਸ ਵੇਲੇ ਹੈ ਉਹ ਨਹੀਂ ਬਤਾਰਨ ਕੋਈ ਅਲਕਾ ਠੀਕਾ ਕਰੂਗਾ ਮੈਂ ਠੀਕ ਵਿਆਖਿਆ ਕੀ ਹੈ ਕਈ ਉਰਦ ਬਾਹ ਦੇਸਨ ਪ੍ਰਮੰਤ ਕਈ ਉਰਦ ਬਾਹ ਦੇਸਨ ਪ੍ਰਮੰਤ ਬਾਹਾਂ ਖੜੀਆਂ ਕਰਕੇ ਹੀ ਫਿਰਦੇ ਨੇ ਤੁਰੇ ਥੱਲੇ ਦੀ ਮਾਂ ਕਰਦੀ ਉਰਦ ਬਾਹਾਂ ਖੜੀਆਂ ਬਾਹਾਂ ਕਰਕੇ ਤੁਰਨਾ ਦੇ ਸਜੇ ਸਜੇ ਨਾਲੇ ਤੁਰਨਾ ਬਾਤ ਹਲੇ ਹੀ ਨਹੀਂ ਕਰਦੀ ਕਿੱਡਾ ਬੜਾ ਤਪ ਹੈ ਐ ਕਰਦੇ ਰਹੇ ਨੇ ਲੋਕ ਜੱਤਾ ਦਰਾ ਦੇ ਬਹਿ ਉਹਦੇ ਨਾਲ ਹੁੰਦੇ ਸੀ ਬੰਦੇ ਦਿੱਤਾ ਤਰ੍ਹਾਂ ਦੇ ਵਾਹ ਘੜੀਆਂ ਕਰ ਗਈ ਤੁੜ ਦੇ ਸਿਰ ਪਰ ਬੰਤ ਦੇਖੋ ਨਾ ਇਹ ਤਾਂ ਤੁਰਨਾ ਨਾਲੇ ਬਾਹੋਂ ਉੱਤੇ ਹੀ ਖੜੀ ਹੁੰਦੇ ਇਹਨਾਂ ਦਾ ਸਮਾਨ ਤਾਂ ਕੋਈ ਕੋਲ ਹੁੰਦਾ ਨਹੀਂ ਸੀ ਉਹਨਾਂ ਦੇ ਸੰਦਗੀ ਕੋਲ ਜੇ ਚੱਕਣ ਦੇ ਹੱਥ ਥੱਲੇ ਕਰਦੇ ਤਾਂ ਹੀ ਚੱਕਣ ਨੇ ਕੋ ਮੋਡੇ ਵਾਡੇ ਜਪਾਇਆ ਹੋਵੇ ਤਾਂ ਕਾਇਦੀ ਜਰ ਦੇ ਕੋਈ ਬਾੜਾ ਮੋਟਾ ਕੋਈ ਚੀਜ਼ ਮੋਡੇ ਜਪਾਲੀ ਹੋਵੇ ਪਾਣੀ ਵੀ ਇੱਥੇ ਕਦੇ ਮਿਲੂ ਤਾਂ ਹੀ ਪੀੜੀਏ ਪਾਣੀ ਬਨੇ ਕੋਲ ਰੱਖ ਸਕਦੇ ਹੁ ਕਈ ਉਰਦ ਮਦ ਪਾਵਕ ਚੁਲੰਤ ਕਈ ਉਰਦ ਬੁੱਧੇ ਬੈਗੇ ਬੁੱਧੇ ਬੈਗੇ ਨਾ ਜਿਵੇਂ ਪੀਂਗ ਪਾਈਦੀ ਹੁੰਦੀ ਐ ਦੋਲੜੀ ਪੀਂਗ ਨਹੀਂ ਪਾਉਂਦੇ ਬੱਜੇ ਵਗੂ ਐ ਬੁੱਧਾ ਬੈਜਣਾ ਪੀਂਗ ਦੇ ਉੱਤੇ ਮਦ ਪਾਵਕ ਚੁਲੰਤ ਥੱਲੇ ਅਗਿਆੜਿਆਂ ਦੀ ਧੂੜੇ ਉੱਤੇ ਝੂਲਣ ਤੂੜੇ ਥੱਲੇ ਅਗ ਦੀਆਂ ਧੋੜੀਆਂ ਲਾ ਕੇ ਨਾ ਚਾਰੇ ਪਾਸੇ ਵਿਚਾਲੇ ਝੂਲਾ ਭਾਲ ਲਗੂਦਾ ਵੂ ਥੱਲੇ ਨੂੰ ਪੈ ਜਾਣ ਉੱਥੇ ਝੋਟਣਾ ਉਹਦੇ ਅਗ ਦੇ ਧੂੜੇ ਦੇ ਵਿੱਚ ਇਹ ਐਂ ਕੰਮ ਕਰਦੇ ਸੀ ਔਖਾ ਕਠਣ ਕੰਮ ਕਰਦੇ ਸੀ ਲੋਕ ਕਾਲੇ ਵਾਸਤੇ ਆ ਸਮਝ ਆ ਜਾਵੇ ਗੁਰਮਤ ਕੀ ਹੈ ਇਹਦੀ ਸਮਝ ਵਾਸਤੇ ਸਿਰਫ ਇਹਨਾਂ ਨੂੰ ਸੁਭਰੇ ਨੇ ਸਮਝ ਆ ਗਈ ਐਨਾਂ ਨੂੰ ਤਾਂ ਸਮਝ ਨਹੀਂ ਆਈ ਜਿਹੜੇ ਆ ਕੁਛ ਕਰ ਰਹੇ ਨੇ ਇਹ ਜਿਲਦਦਰ ਸੋਨਾਰ ਕਹਣ ਦੱਸ ਗਿਆ ਇਹਨਾਂ ਨੂੰ ਰਾਗੀ ਨੂੰ ਇਹਨਾਂ ਨੂੰ ਸੁਭਰੇ ਵਿੱਚ ਪਤਾ ਲੱਗ ਗਿਆ ਜਿਹੜੇ ਬੋਲਦੇ ਨੇ ਦੱਸ ਇਹਨਾਂ ਨੂੰ ਕਦ ਪਤਾ ਲੱਗ ਗਿਆ ਕੌਣ ਦੱਸ ਗਿਆ ਇਹਨਾਂ ਨੂੰ ਪਹਿਲਾਂ ਇਹ ਤਾਂ ਦੱਸਣ ਤੁਹਾਨੂੰ ਦੱਸ ਕੌਣ ਗਿਆ ਗੁਰਮਤ ਕੀ ਹੈ ਕਿਵੇਂ ਪਤਾ ਲੱਗ ਗਿਆ ਪਹਿਲਾਂ ਇਹ ਦੱਸੋ ਤੁਸੀਂ ਟਿੱਪਣੀ ਬਾਤ ਚਕਾਰ ਲਓ ਪਹਿਲਾਂ ਇਹ ਦੱਸੋ ਗੁਰਮਤ ਦੀ ਤੁਹਾਨੂੰ ਸੋਝੀ ਦੱਸੀ ਕਿਨੇ ਹੈ ਪੜੀ ਕਿਦੋਂ ਤੁਸੀਂ ਕਿ ਜੇ ਨੂੰ ਗੁਰਮਤਾ ਦਾ ਪਤਾ ਹੀ ਨਹੀਂ ਲਿਖੀ ਹੋਈ ਐ ਅਲੱਗ ਗੱਲ ਐ ਲਿਖੀ ਹੋਈ ਐ ਗੁਰਬਾਣੀ ਚ ਪਈ ਐ ਇਹ ਅਲੱਗ ਗੱਲ ਐ ਤੁਹਾਨੂੰ ਸਮਝਾਓ ਯਾ ਤੁਸੀਂ ਬੈਠ ਕੇ ਪਹਿਲੇ ਸਮਝਾ ਦਿਓ ਸਾਨੂੰ ਫੇਰ ਤੁਹਾਡੀ ਗੱਲ ਅਸੀਂ ਸੁਣਨਾਗੇ ਪਹਿਲਾਂ ਗੁਰਮਤ ਸਮਝਾ ਦਿਓ ਕੀ ਐ ਉਹ ਰੌਲਾ ਪਾਈ ਜਾਣਾ ਊੜੇ ੜੇ ਦਾ ਤੁਹਾਨੂੰ ਪਤਾ ਨਹੀਂ ਕੀ ਫਾਇਦਾ ਰੌਲਾ ਪਾਉਣ ਦਾ ਕੀ ਸੇਵਾ ਕਰ ਰਹੇ ਹੋ ਤੁਸੀਂ ਸਿੱਖੀ ਦੀ ਜੋ ਕੋ ਤੁਸੀਂ ਕਰ ਰਹੇ ਹੋ ਸਾਨੂੰ ਪਤਾ ਐ ਕੀ ਕਰ ਰਹੇ ਹੋ ਅਸੀਂ ਬਹੁਤ ਵਾਰ ਖੜੇ ਆ ਤੁਹਾਡੇ ਨੂੰ ਉਹ ਯਾਰ 50 ਸਾਲ ਦੇ ਗਾਹਾਂ ਖੜਿਆ ਇਹਨਾਂ ਲੋਕਾਂ ਦੇ 50 ਸਾਲ ਦਾ ਪਤਾ ਹੈ ਵੀ ਕੀ ਕਰ ਰਹੇ ਨੇ ਪਹਿਲਾਂ ਵੀ ਇਹੇ ਜਿਹੀ ਕਰਦੇ ਤੇ ਉਹ ਸਫਰਤਾ ਹੋ ਚੁੱਕਿਆ ਉਹ ਗੱਲਾਂ ਦੇ ਮਸਲੇ ਜਿਹੜੇ ਸੀ ਨਾ 50 ਸਾਲ ਪਹਿਲਾਂ ਸਾਨੂੰ ਨਹੀਂ ਸੀ ਪਤਾ ਉਹ ਮਸਲੇ ਹੁਣ ਹੱਲ ਹੋ ਚੁੱਕੇ ਹਾਂ ਚੱਬੇ ਜੇ ਕੋਈ ਤਿਆਰੀ ਕਰਦਾ ਹੈ ਪਹਿਲਵਾਨ ਕਾਹਦੀ ਤਿਆਰੀ ਕਰਦਾ ਹੈ ਪਹਿਲਵਾਨ ਦੀ ਤਾਂ ਜੇ ਕੋਈ ਹੋਣੀ ਚਾਹੀਦੀ ਹੈ ਤਾਂ ਹੀ ਉਹਦਾ ਪਤਾ ਲੱਗੂਗਾ ਸਾਨੂੰ ਬਿੱਲੀ ਦੇ ਭਾਗਾਂ ਨੂੰ ਸ਼ਿਕਾ ਟੁੱਟਿਆ ਤੁਸੀਂ ਬੋਲੇ ਹੋ ਉਹ ਜੇ ਕੋਈ ਸ਼ਿਕਾਰ ਨਿਕਲੂਗਾ ਸ਼ਿਕਾਰੀ ਦਾ ਤਾਂ ਹੀ ਪਤਾ ਲੱਗੂ ਕੁੱਤੇ ਦਾ ਫੜਨ ਵਾਲੇ ਦਾ ਇਹ ਛੇਰੇ ਨਿਕਲੂ ਸ਼ਿਕਾਰੀ ਦਾ ਕੀ ਪਤਾ ਪੂਰੇ ਛੇਰ ਨਿਕਲਿਆ ਛੇਰ ਦਾ ਸ਼ਿਕਾਰ ਕਰਕੇ ਚੱਲਿਆ ਜੇ ਛੇਰ ਬੜਿਆ ਹੀ ਨਾ ਸ਼ਿਕਾਰੀ ਦਾ ਟੈਸਟ ਕਮਨ ਹੋ ਜਾਊਗਾ ਜਿਹਨੇ ਆਪਣੀ ਬਦੂ ਟੈਸਟ ਕਰਨੀ ਹੈ ਆਪਣੀ ਤਲਵਾਰ ਟੈਸਟ ਕਰਨੀ ਹੈ ਆਪਣਾ ਹੌਸਲਾ ਟੈਸਟ ਕਰਨਾ ਆਪਣੀ ਤਾਕਤ ਟੈਸਟ ਕਰਨੀ ਉਹ ਟੈਸਟ ਕਦੋਂ ਕਰੂਗਾ ਇਹ ਤਾਂ ਤੁਸੀਂ ਤਾਂ ਤਾਂ ਪੈਦਾ ਹੋਏ ਹੋ ਹੋਰੇ ਤਲਵਾਰਾਂ ਟੈਸਟ ਢੋੜੀਆਂ ਤੁਹਾਡੇ ਤੇ ਜਿਵੇਂ ਰਾਖਸ਼ਾਂ ਦੇ ਚੰਡੀ ਦੇ ਟੈਸਟ ਹੋਏ ਰੇ ਨਾ ਪਿੱਛੇ ਹੀ ਦੱਸਿਆ ਉਹ ਤੁਸੀਂ ਤਾਂ ਉਹਦੇ ਵਾਸਤੇ ਬਲੀ ਦੇ ਬੱਕਰੇ ਆ ਤੁਸੀਂ ਕੁਛ ਨਹੀਂ ਹੋ ਮੇਰਾ ਬਲੀ ਦੇ ਬੱਕਰੇ ਨਹੀਂ ਸਾਰੇ ਇਹਨਾਂ ਕੋਲ ਕੀ ਆ ਵਿਚਾਰਿਆਂ ਕੋ ਇਹਨਾਂ ਦੇ ਪਿੱਛੇ ਹੋਰੇ ਸ਼ਕਤੀਆਂ ਕੰਮ ਕਰਦੀਆਂ ਨੇ ਜਦ ਮੱਤ ਮਾਰਦਾ ਉਹ ਗੱਦੜ ਦੀ ਕਹਿੰਦੇ ਬਹੁਤ ਆਉਂਦੀ ਆ ਨਾ ਪਿੰਡ ਵੱਲੋਂ ਚਲੇ ਜਾਂਦਾ ਬੰਡਵਾਲੋਂ ਕਿਉਂ ਜਾਂਦਾ ਮਤਜੋ ਮਾਰਦੀ ਇਹ ਨਾਲੀ ਮਤਵਾਰੀਆ ਪਰਫੈਸ਼ਨ ਹੈ ਨਾ ਇਹ ਬੋਲਦੇ ਨਾ ਸਾਨੂੰ ਟਾਈਮ ਬਿਲਦਾ ਇਹਨੂੰ ਆਹ ਸਾਨੂੰ ਕਹਿਣ ਦਾ ਸਭ ਕੁਝ ਕਹਿਣ ਦਾ ਟਾਈਮ ਬਿਲਦਾ ਸਾਡੇ ਵਾਅਦੇ ਦਾ ਬਹਾਨਾ ਬਣਨੇ ਦੱਸਣ ਦਾ ਵੀ ਸੱਚ ਕੀ ਹੈ ਅਕਾਲ ਤੱਕ ਦੀ ਲੋੜ ਹੈ ਹੁਣ ਸੱਚ ਦੀ ਦੁਨੀਆ ਦੀ ਲੋੜ ਬਣ ਗਈ ਜੇ ਬੋਲੇ ਇਹ ਤਾਂ ਉਹੀ ਰਾਖੀ ਨੇ ਜਿਹਨਾਂ ਦੀ ਲੜਾਈ ਹੈ ਜਿਹੜੇ ਦੇਵਤਿਆਂ ਦੇ ਚੜ ਕੇ ਆਉਂਦੇ ਹੁੰਦੇ ਨੇ ਨਾ ਫੇਖੋ ਬੋਟ ਵਾਲਦੇ ਨੇ ਤਾਂ ਹੋਰ ਇਹ ਕੁਝ ਨਹੀਂ ਆਣ ਹੋਰ ਇਹਨਾਂ ਦਾ ਕਾਹਦਾ ਖਤਰਾ ਇਹ ਤਾਂ ਚਾਹੀਦੀ ਹੀ ਤੇ ਇਹਨਾਂ ਦੀ ਵੀ ਲੋੜ ਐ ਸੀ ਜੇ ਵਿਜੀਦਾ ਨਾ ਹੁੰਦਾ ਤਾਂ ਸਾਬ ਜਦਾਂ ਦਾ ਵੀ ਅਜਾ ਨਾ ਹੁੰਦਾ ਜੇ ਵਿਜੀਦਾ ਨਾ ਹੁੰਦਾ ਸਰੰਦ ਵਾਲਾ ਇਹ ਸੁਚਾਨਾ ਦਾ ਨਾਂ ਹੁੰਦਾ ਤਾਂ ਸਾਹਿਬ ਯਾਦਾ ਨਾ ਵੀ ਨਾਂ ਨਾ ਹੁੰਦਾ ਅੱਜ ਕਿਉਂ ਉਹਨਾਂ ਨੇ ਬੜੀ ਕਰ ਦੇਣੇ ਤੇ ਆ ਗੱਲ ਬਣੀ ਹੁੰਦੀ ਸੀ ਜਿਹੜੀ ਅੱਜ ਬਣਦੀ ਹੈ ਇਹ ਤਾਂ ਬਣੀ ਹੁੰਦੀ ਸੀ ਉਹ ਗ੍ਰੈਡਿਟ ਜਿਹੜਾ ਅੱਜ ਆਉਣੀ ਸੀ ਬੁਲਣਾ ਇਹਦੀ ਸੀ ਤਾਂ ਉਹ ਬਹਾਨਾ ਇਹ ਤਾਂ ਬਹਾਨਾ ਉਹਦਾ ਬਹਾਨਾ ਪੈਦਾ ਕੀਤਾ ਸੀ ਸੁਚਾਨਾ ਦਾ ਰੋ রেকর্ড ਜਿਹੜਾ ਬਣਨਾ ਸੀ ਤਾਂ ਹੀ ਬਣਨਾ ਸੀ। ਇਹ ਰਿਕਾਰਡ ਬਣਿਆ ਇੱਕ ਬਹੁਤ ਵੱਡਾ। ਛੋਟਾ ਰਿਕਾਰਡ ਨਹੀਂ ਹੈਦਾ ਇਹ ਕੋ। ਤਰੂ ਦੀ ਹਦਾ ਗੱਲਾਂ ਨੇ ਅਸੀਂ ਸੁਣੀਆਂ ਹੋਈਆਂ। ਉਹਦਾ ਬਚਾਇਆ ਗਾ ਹਮ ਪਰਮੇਸ਼ਰ ਨੇ। ਐਨੀ ਛੋਟੀ ਵਸਾਚ ਕੋਈ ਕਰਵਾਲੀ ਨਹੀਂ ਇਸ ਤਰ੍ਹਾਂ ਦੀ। ਇਹ ਹਕੀਕਤ ਰਹਦੀ ਸੀ। ਉਹ ਵੀ ਹੋਰ ਕਿਸਮ ਦੀ ਸੀ। ਇਹ ਹੈਗੀ ਦੀ ਸੀ। ਹਕੀਕਤ ਰਹਦੀ ਉਹਦਾ ਛੜਿਆ ਹੀ ਨਹੀਂ ਅਗਲਾ ਨੇ ਫਤਵਾ ਦੇ ਦਿੱਤਾ ਨਾ ਉਹ ਤਾਂ ਕਾਇ ਬੈਠਿਆ ਸੀ ਬੱਚੇ ਵਗੂ ਕੱਲ ਉਹ ਹੋਰ ਗੱਲ ਸੀ ਇਹਨਾਂ ਨੇ ਕਿਹਾ ਵੀ ਜੇ ਤੁਹਾਨੂੰ ਛੱਡਦੇ ਕੀ ਕਰੋਗੇ ਸਿੱਖ ਕਹਿੰਦੇ ਸਿੱਖੀ ਦਾ ਪ੍ਰਚਾਰ ਕਰਾਂਗੇ ਅਖੇ ਉਹਵੇਂ ਕਰਾਂਗੇ ਜਿਵੇਂ ਤੁਹਾਡਾ ਪਤਾ ਕਰਦਾ ਸੀ ਹਾਂ ਉਹਵੇਂ ਕਰਾਂਗੇ ਕਹਿੰਦਾ ਲੈ ਲਓ ਸਵਾਦ ਉਹ ਛੱਡ ਦੋ ਇਹਨਾਂ ਨੂੰ ਇਹ ਗੱਲ ਹੋਰ ਉਹ ਹੋਰ ਤਾਂ ਸੋ ਚੱਲਦ ਨੇ ਕਹਿਣਾ ਇਹਦਾ ਉਹ ਤੇ ਛੱਡਣ ਨੂੰ ਤਿਆਰ ਤੇ ਉਹ ਤਾਂ ਕਹਿੰਦਾ ਕੋਈ ਕੈਸੇ ਨਹੀਂ ਮੜਦਾ ਇਹਦਾ ਖਸੂਰ ਹੈ ਕੋਈ ਨਹੀਂ ਕੀ ਖਸੂਰ ਸੀ ਜਦੋਂ ਕਹਿੰਦਾ ਸੀ ਤਾਂ ਐਵੇਂ ਕਰਾਂਗੇ ਸਾਨੂੰ ਕੋਈ ਭੈੜੀ ਹੈਗੀ ਵੀ ਅਸੀਂ ਕਹਿ ਲਈ ਅੱਜ ਕਹਿ ਲਈ ਨਹੀਂ ਕਰਾਂਗੇ ਕੱਲ ਨੂੰ ਅਸੀਂ ਕਰੀਏ ਤੇ ਛੱਡੋ ਨਾ ਛੱਡੋ ਸਾਡਾ ਕੰਮ ਸਾਨੂੰ ਇਸ ਲੈਜ ਤੋਂ ਕੋਈ ਹਟਾ ਨਹੀਂ ਸਕਦਾ ਇਹ ਗੱਲ ਹੋਰ ਉਹ ਹੋਰ ਕਈ ਸਿਮਰਤ ਸਾਸ਼ਤਰ ਉਚਰੰਤ বেদ ਕਈ ਸਿਮਰਤ ਸਾਸ਼ਤਰ ਉਚਰੰਤ বেদ ਕਈ ਸਿਮਰਤ ਸਾਸ਼ਤਰ ਪੜੀ ਜਾਂਦੇ ਨੇ ਕੋਈ বেদ ਪੜੀ ਜਾਂਦੇ ਨੇ ਉਚਰੰਤ ਆਇਆ ਤਾਂ ਵਿਚਾਰ ਨਹੀਂ ਆਇਆ ਹੋਇਆ ਦੇਖੋ ਫਿਰ ਵਿਚਾਰਿਆ ਨਹੀਂ ਕਿਸੇ ਨੇ ਜਿਵੇਂ ਬਾਣੀ ਅਸੀਂ ਪੜਦੇ ਆ ਪੜੀ ਜਾਂਣਾ ਹੋਰ ਗੱਲ ਹੈ ਵਿਚਾਰਨਾ ਹੋਰ ਗੱਲ ਆ ਚਲਦੇ ਨਾ ਬਾੜ ਲੜੀਵਾਰ ਆਜ਼ਾਦਾਂ ਦੇ ਡੇਰਿਆਂ ਤੇ ਸਾਡੇ ਵੀ ਚਲਦੇ ਨੇ ਗੁਰਦੁਆਰਿਆਂ 'ਚ ਇਹ ਉਚਾਰਨ ਤੇ ਵੇਦੇ ਰਿਹਾ ਬਸ ਵਰਦੇ ਤਾਂ ਹੈ ਉਹ ਉਚਾਰ ਦੇ ਉਹ ਪੜਨ ਨੂੰ ਉਚਾਰਨ ਹੀ ਕਹਿੰਦੇ ਨੇ ਪੜਨਾ ਹੋਰ ਗੱਲ ਹੈ ਉਚਾਰਨ ਦੀ ਜੇ ਪੜੀਏ ਚੁੱਪ ਕਰਕੇ ਪੜੀਏ ਤਾਂ ਵੀ ਸਮਝ ਆਉਂਦੀ ਹੈ ਪੜਨੇ ਨਾਲ ਅਸਰ ਵੀ ਪੈਣਾ ਚਾਹੀਦਾ ਉਚਾਰਨ ਨਾਲ ਅਸਰ ਨਹੀਂ ਪੈਂਦਾ ਉਚਾਰਨ ਤਾਂ ਅਸੀਂ ਅੰਗਰੇਜ਼ੀ ਦਾ ਅਖਬਾਰ ਪੜ ਸਕਦੇ ਹਾਂ ਸਭ ਜਾਵੇ ਜੇ ਨਾ ਆਵੇ ਬੇ ਸਮਝੀ ਨਾ ਪੜਨਾ ਉਚਾਰਣ ਉਪ ਤੇ ਸਮਝਣ ਵਾਸਤੇ ਹੀ ਪੜੀਦਾ ਹੁੰਦਾ ਸੁਝਣ ਵਾਸਤੇ ਉਡਿਆਣੇ ਪੜਨਾ ਭੇਜਦੇ ਆਂ ਅਸੀਂ ਕਦੇ ਵਾਤੇ ਭੇਜਦੇ ਆਂ ਸੁਣਨ ਵਾਸਤੇ ਉਹਨੂੰ ਉਚਾਰਣ ਕਹਿੰਦੇ ਉਹਨੂੰ ਪੜਨੋ ਕਹਿੰਦੇ ਤਾਂ ਹੀ ਅਸੀਂ ਪੜਨ ਵਾਸਤੇ ਭੇਜਦੇ ਆਂ ਰੋਜ਼ ਪੜ੍ਹ ਕੇ ਆਉਂਦੇ ਨੇ ਕੋਈ ਲੈ ਕੇ ਆਉਂਦੇ ਨੇ ਘਰ ਨੂੰ ਗਿਆਨ ਜੇ ਰੋਜ਼ ਕੁਝ ਮਿਲਦਾ ਤਾਂ ਪੜ ਰਿਹਾ ਹੈ ਇਹ ਕੁਛ ਮਿਲਣੀ ਰਿਆ ਫਿਰ ਉਚਾਰਨ ਕਰਕੇ ਆ ਜਾਂਦਾ ਜੇ 2018 ਦਾ ਗਿਆਨ ਲੈ ਕੇ ਆ ਜਾਂਦਾ ਕੁਛ ਮਾੜੀ-ਮੋਟੀ ਇੱਕ ਦੋ ਪੰਕਤੀਆਂ ਦੀ ਸੋਚੀ ਲੈ ਕੇ ਆ ਜਾਂਦਾ ਤਾਂ ਵੀ ਸਮਝੋ ਪੜ ਗਿਆ ਪੜਿਆ ਹੋਏ ਪੜਦਾ ਹੀ ਜਾਂ ਪੜਦਾ ਪਾਠ ਕਰਦਾ ਇੱਕ ਦੋ ਚਾਰ ਪੰਕਤੀਆਂ ਦਾ ਤਾਂ ਉਹਨੂੰ ਪਤਾ ਲੱਗੇ ਵੀ ਆਹ ਕੀ ਕਿਹਾ ਹੋਇਆ ਆਹ ਕੀ ਕਿਹਾ ਹੋਇਆ ਸ਼ੱਕ ਪਵੇ ਫਿਰ ਉਹ ਪੜਿਆ ਪੂਰੇ ਨਹੀਂ ਉਹ ਚਾਰ ਨਹੀਂ ਕੀਤਾ ਬਸ ਮੂੰਹ ਮੂੰਚੇ ਰਿਹਾ ਖੱਲੇ ਰੀ ਅਸਰ ਪਿਆ ਉਹਦਾ ਕਈ ਕੋ ਇਹ ਫਰਕ ਰਹਿੰਦਾ ਉਹਦਾ ਬੜ ਬੜ ਗੱਡੀ ਲੱਦੀ ਇਹ ਵੀ ਕਿਹਾ ਹੋਇਆ ਵੀ ਲਗਾਤਾਰ ਪੜਿਓ ਜਾਣਾ ਪੜਿਓ ਜਾਣਾ ਗੱਡੇ ਲੱਦੀ ਜਾਣਾ ਕਿਤਾਬਾਂ ਡਿਫਰੈਂਟ ਕਿਸਮ ਦੀਆਂ ਕਿਤਾਬਾਂ ਦੀ ਗੱਲ ਆ ਉੱਥੇ ਗੱਡੇ ਲੱਦੀਏ ਇੱਕੋ ਅਸੀਂ ਇੱਕੋ ਵਾਰੀ ਨਹੀਂ ਪੜਦੇ ਆ ਇੱਥੇ ਗੱਡੇ ਲੱਦਣਾਂ ਦੀ ਗੱਲ ਨਹੀਂ ਇਹਨੂੰ ਕਹਿ ਸਕਦੇ ਆ ਅਸੀਂ ਉੱਥੇ ਬੇਦ ਬੜੇ ਬੜਪੁਣ ਦੇ ਤਬੂ ਹੋਏ ਗੱਡੇ ਲੱਦੀਆਂ ਨਹੀਂ ਆਈ ਉੱਥੇ ਗੱਲ ਪੜਦੇ ਆ ਸਮਝਣ ਵਾਸਤੇ ਨਹੀਂ ਪੜਦੇ ਦੇ ਫਰੈਂਡ ਕਿਸਮ ਦੇ ਗ੍ਰੰਥ ਪੜ੍ਹਨੇ ਉਹ ਗੱਡੇ ਲੰਦੜ ਵਾਲੀ ਗੱਲ ਹੈ ਜੋ ਯੂਨੀਵਰਸਿਟੀ ਆਲੇ ਪੜ੍ਹਦੇ ਨੇ ਕਿਤਾਬਾਂ ਲਿਖਦੀਆਂ 60-60 ਗਿਆਨ ਕੀ ਅੜਕੇ ਰਹੀ ਨਹੀਂ ਹੈ ਕੋਰ ਮਾਤੇ ਪੰਜਾਬ ਜਗ ਦਾਬਾਂ ਲਿਖੀ ਬੈਠੇ ਨੇ ਗਿਆਨ ਕੁਛ ਵੀ ਨਹੀਂ ਹੈ ਇਹਨਾਂ ਨੇ ਲਿਖਿਆ ਨੇ ਆਪਣੇ ਨੇ ਮਸਕੀਨ ਨੇ ਵੀ ਲਿਖਿਆ ਨੇ ਆ ਜਿਹੜਾ ਅਸੀਂ ਆਪਣੇ ਟੀਕਾ ਕੀਤਾ ਹੈ ਸਾਬ ਸਾਨੂੰ ਵੀ ਲਿਖਿਆ ਦੇ ਕਿੰਨੀ ਕਿਤਾਬ ਸਾਰੀ ਹੈ ਹਿੰਦੂ মত ਪੁਰਬਾਪ ਨੂੰ ਉਹ ਵੀ ਬਣੀ ਜਾਂਦਾ ਪੁਰਬਾਪਿਓ ਨਾਲ ਆ ਬਣੀ ਜਾਂਦਾ ਹੈ ਦੇਰਗੁਣ ਸਰਗੁਣ ਵੀ ਉਹ ਨਾਲ ਆ ਬਣੀ ਜਾਂਦਾ ਹੈ ਚਾਰੇ ਯੁਗ ਵੀ ਜਦੂ ਵਾਲੇ ਬਣੀ ਜਾਂਦਾ ਸਮਝਿਆ ਨਹੀਂ ਸਾਰਾ ਕੁਝ ਉਹ ਨਾਲ ਆ ਅਜਾ ਮਾਂ ਬਾਪ ਵੀ ਉਹ ਜਿਹਾ ਹੀ ਬਣੀ ਜਾਂਦਾ ਹੈ ਇਹ ਗੁਰਮਾਤਾ ਲਈ ਉਹਦੇ ਲਾਈਨ ਤੇ ਆਈ ਹੀ ਰਹੀ ਹੈ ਪਟੜੀ ਤੇ ਕਿਤੇ ਵੀ ਰਹੀ ਹੈ ਅਸਲ ਵਿੱਚ ਉਹਨੇ ਟੀਕਾ ਨਹੀਂ ਕੀਤਾ ਟੀਕਾ ਤਾਂ ਉਹਨੇ ਨਕਲ ਕੀਤੀ ਹੈ ਟੀਕਾ ਨਹੀਂ ਕੀਤਾ ਕਿਸੇ ਨਾਮ ਨਹੀਂ ਕੀਤਾ ਟੀਕਾ ਟੀਕਾ ਫਰੀਦ ਕੋ ਡਾੜੇ ਨਹੀਂ ਕੀਤਾ ਤਾਰਾ ਸੁਣ ਲੋ ਤੂੰ ਬਾਕੀ ਉਹਦੀ ਕਾਪੀ ਸਭ ਕੀਤੀ